ਸਤਿ ਸ਼੍ਰੀ ਅਕਾਲ ਦੋਸਤੋ ਮੈਂ ਰੰਜਨ ਚਾਹੀ ਅੱਜ ਅਸੀਂ ਖੰਡ ਸ੍ਰਾਮਪੀ ਨਾਜ ਮੰਡੀ ਦੇ ਵਿੱਚ ਖੜੇ ਆ ਤੇ ਜਿੰਨਸੋ ਤਕਰੀਬਨ ਪੂਰੀ ਮੁਕੰਮਲ ਹੋ ਚੁੱਕੀ ਹੈ ਮੰਡੀਆਂ ਦੇ ਵਿੱਚ ਆ ਚੁੱਕੀ ਹੈ ਤੇ ਮੈਂ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਾਦੋਦਮ ਭਟਵਾ ਚਰਾ ਜੀ ਨੇ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਐਸ ਕਿਸੀ ਫਸਲ ਕਿੱਦਾਂ ਦੀ ਰਹੀ ਤੇ ਕਿੰਨਾ ਕਟਾੜ ਤੇ ਕਿਸ ਤਰ੍ਹਾਂ ਦੇ ਕਿਹੜੀ ਕਿਹੜੀ ਏਜੰਸੀ ਨੇ ਖਰੀਦੀ ਹੈ ਸਵਾਗਤ ਹੈ ਜੀ ਸਾਡੇ ਚੈਨਲ 'ਤੇ ਧੰਨਵਾਦ ਜੀ ਗੜੀ ਗੜੀ ਜਾਂਚੀ ਕਰ ਰਹੀ ਹੈ ਸਾਡੇ ਉਹ ਏਜੰਸੀ ਹੈ ਜੀ ਪੰਗਰੇਜ ਜੀ ਮਾਰਕਵੈਟ ਤੇ 500 ਤੇ ਏਜੰਸੀਆਂ ਬਾਕੀ ਸਾਡੇ ਜਿਹੜੇ ਫਲੋਰ ਮੈਲਾ ਦੋ ਉਹਨਾਂ ਨੇ ਵੀ ਫਸਲ ਦਿੱਤੀ ਹੈ ਤੇ ਬਾਕੀ ਜੀ ਇਸ ਵਾਰ ਕਿੰਨੀ ਕੁ ਫਸਲ ਆਈ ਹੈ ਤੇ ਕਿੰਨੀ ਕੁ ਬਾਕੀ ਰਹਿੰਦੀ ਹੈ ਤਕਰੀਬਨ 80% ਕਣਕ ਮੰਡੀਆਂ ਦੇ ਵਿੱਚ ਆ ਗਈ 20% ਰਹਿੰਦੀ ਹੈ ਤੇ ਜਿਹੜਾ ਕਣਕ ਦਾ ਬੜਾ ਝਾੜ ਵਧੀਆ ਰਿਹਾ ਸਾਡੇ ਕੁਝ ਪਿੰਡਾਂ ਦੇ ਵਿੱਚ ਕੁਝ ਤਿੰਨ ਪਹਿਲਾਂ ਮੰਡੀ ਦੇ 20 ਤੇ ਘੜੇ ਪਏ ਸੀ ਉਹਦੇ ਕਰਕੇ ਸਾਡੇ 5-7 ਪਿੰਡਾਂ 'ਚ ਬੜਾ ਨੁਕਸਾਨ ਹੋਇਆ। ਬਾਕੀ ਟਿਕੜੇ ਮੇਰੇ ਠੀਕ ਆ। ਸਾਰੇ ਪਿੰਡਾਂ 'ਚ ਝਾੜ ਆਈ ਦੀ ਵਧੀਆ ਆ। ਕਣਕ ਦਾ ਕੁਆਲਟੀ ਬੜੀ ਵਧੀਆ ਆਈ ਆ ਤੇ ਝਾਰ ਵੀ ਵਧੀਆ ਰਿਹਾ। ਸਰਕਾਰਾਂ ਵੱਲੋਂ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ? ਸਰਕਾਰ ਵੱਲੋਂ ਦੇਖੋ ਪੇਮੈਂਟ ਜਿਹੜੀ ਹੈਗੀ ਪੇਮੈਂਟ ਨਾਲ ਦੀ ਨਾਲ ਆ ਰਹੀ ਹੈ। 4-5 ਦਿਨ ਜਿਵੀਂ ਦਾ ਰਖਦੇ। ਲਿਫਟਿੰਗ ਦਾ ਮਾੜਾ ਹਾਲ ਆ। ਲਿਫਟ ਹੀ ਨਹੀਂ ਹੋ ਰਹੀ। ਲਿਫਟਿੰਗ ਹੁਣ ਤੱਕ ਸਿਰਫ 30% ਲਿਫਟ ਹੋ ਗਿਆ ਤੇ ਬਾਕੀ ਲਿਫਟ ਹੋਣ ਤੋਂ ਰਹੀ ਹੈ ਲਿਫਟੇ ਤਾਂ ਹੈ ਕਿ 1 ਲੱਖ ਮੰਡੀ ਦੇ ਵਿੱਚ ਆ ਗਿਆ ਲਿਫਟੇ ਨੂੰ ਅੱਗੇ ਵੀ ਟਾਈਮ ਲੱਗਦਾ ਹੋਈ ਹੋਈ ਲਿਫਟੇ ਤੇ ਤੁਸੀਂ ਜੇਲਾ ਪ੍ਰਦਾਨ ਹੋਣ ਦੇ ਨਾਤੇ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਕੋਈ ਕੋ ਸਰਕਾਰ ਤੇ ਹੀ ਮੰਗ ਕਰਦੇ ਆਂ ਵੀ ਜਿਹੜਾ ਹੈਗਾ ਮਾਲ ਨਾਲ ਦੀ ਨਾਲ ਅਸੀਂ ਪੱਕਾ ਸਰਾ ਮਾਲ ਲੈ ਕੇ ਜਿੰਮੇਦਾਰ ਹਾਂ ਨਾਲ ਦੀ ਨਾਲ ਪੱਕਾ ਲਾ ਕੇ ਅਸੀਂ ਭਰਤੀਏ ਨਾਲ ਦੀ ਨਾਲ ਭਰਿਆ ਜਾਂਦਾ ਸੁੱਕਾ ਮਾਲ ਜਿਹੜਾ ਉਹ ਜਿਹੜਾ ਗਿੱਲਾ ਮਾਲ ਆਦੋਂ ਟਾਈਮ ਲੱਗਦਾ ਤੇ ਦਸ ਮਾਪਨ ਦਾ ਸਰਕਾਰ ਨੂੰ ਤਾਂ ਹੀ ਕਹਿੰਦੇ ਸਰਕਾਰ ਨੇ ਪਿਛਲੀ ਵਾਰੀ ਜਿਹੜੀ ਸਾਡੀ ਕਈ ਸਾਲਾਂ ਤੋਂ 2000 ਕਰੋਨਾ ਆਜਾਦਾਇਆ ਸਾਡੀ ਆੜਤ ਨੂੰ ਕੱਟ ਲਾ ਦਿੱਤਾ ਰੋਣੇ 45 ਰੁਪਏ 88 ਪੈਸੇ ਫਿਕਸ ਕਰਤੀ ਅਸੀਂ ਅੱਗੇ ਜਿਹੜੀ ਰੇਟ ਸਾਡੀ ਆੜਤ ਦੀ ਟਿਕਟ ਦੇ ਮੁਤਾਬਕ ਮਤਲਬ ਵਧਣੀ ਚਾਹੀਦੀ ਅਸੀਂ ਸਰਕਾਰ ਨੂੰ ਹੀ ਬੇਨਤੀ ਕਰਦੇ ਹਾਂ ਕਿ ਕਿਉਂਕਿ ਅਸੀਂ ਜਿਹੜੀ ਮੀਟਿੰਗਾਂ ਕਰੀਆਂ ਵੀ ਸਾਡੀ ਆੜਤ ਸੰਪੂਰੀ ਜੀ ਕਰਦੀ ਹੈ ਪ੍ਰਧਾਨ ਜੀ ਰੇਟ ਦੇ ਵਿੱਚ ਕਿੰਨੇ ਕੁ ਵਧੋ ਪਿਛਲੇ ਸਾਲ 2120 ਰੁਪਏ ਰੇਟ ਸੀ ਹੈ ਤੇ ਜੀ 2275 ਰੁਪਏ ਰੇਟ ਹੈ ਰੇਟ ਤਾਂ ਵਧੀਆ ਜਿਹੜਾ ਹੈਗਾ ਸਰਕਾਰ ਨੇ ਕਿਰੇਆ ਤੇ ਕੀ ਜਿਹੜਾ ਹੈਗਾ ਜ਼ਿੰਮੇਵਾਰਾਂ ਦਾ ਜਿਹੜੀ ਕੁਆਲਿਟੀ ਬੜੀ ਵਧੀਆ ਆਈ ਹੈ ਮੋਟਾ ਦਾ ਨਾਜ ਆ ਕੋਈ ਖੰਡ ਪੈਣ ਕਰਕੇ ਅਣਕ ਡੇਟ 10 ਦਿਨ ਤੱਕ ਲੇਟ ਆਈ ਹੈ ਤੇ ਇੱਕ ਝਾੜ ਬੜਾ ਵਧੀਆ ਰਿਹਾ ਜਿਹੜੇ ਪ੍ਰਾਈਵੇਟ ਸਾਡੇ ਫਲੋਰ ਮਿਲਾਂ ਦੋ ਇੱਥੇ ਉਹਨਾਂ ਨੇ 2205 ਰੁਪਏ ਵੱਧ ਗਾਰਮਣ ਦੇ ਰੇਟਾਂ ਤੋਂ 5 ਰੁਪਏ ਵੱਧ ਦਿੱਤੀ ਹੈ 2205 ਰੁਪਏ ਉਹਨਾਂ ਦੀ ਪੇਮੈਂਟ ਵੀ ਨਾਲ ਦੇ ਨਾਲ ਹੋ ਰਹੀ ਹੈ ਤੇ ਲਿਟਰ ਵੀ ਵਧੀਆ ਹੋ ਰਿਹਾ ਹੈ ਸਾਡੇ ਨਾਲ ਅਸ਼ੋਕ ਪ੍ਰਧਾਨ ਜੀ ਨੇ ਆਉਂਦੇ ਨੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਸਾਲ ਚੜਸ ਤਾਂ ਕੀ ਤਰ੍ਹਾਂ ਚੜੋ ਸਵਾਗਤ ਹੈ ਜੀ ਚੰਨ ਜੀ ਆਪਰਾ ਜਿਹੜੀ ਕਣਕ ਹੈ ਜਿਹੜੀ ਫਸਲ ਬਹੁਤ ਵਧੀਆ ਫਸਲ ਹੈ ਜੀ ਜੁੜੀ ਡੰਡਾ ਹੋਰ ਜਿਹੜੇ ਰੋਗ ਵਗੈਰਾ ਕੋਈ ਬਿੱਤੇ ਵੀ ਜ਼ਿਆਦਾ ਨਹੀਂ ਹੈਗੇ ਤਕਰੀਬੋਂ ਕੇ ਫੁੱਲ ਮਿਲਾ ਕੇ ਠੀਕ ਹੈ 30+ ਝੜਦੀ ਆ ਤੇ 80% ਜਿਹੜੀ ਖਰੀਦ ਦਾ ਫਰੰਦੀ ਆ ਜੋ ਹੋ ਚੁੱਕੀ ਹੈ ਜੀ 20% ਖਰੀਦ ਰਹਦੀ ਹੈ ਉਹ ਸੰਭਾਲ ਮੰਡੀ ਅੱਜ ਪਈ ਹੈ ਕੁਝ ਹਲੇ ਆਉਣੇ ਵਾਲਾ ਹੈ। ਹਨ ਵੀ ਇਹ ਪਹਿਲੇ ਆਪਣੇ ਅੱਜ ਤੇ ਲਿਫਟਿੰਗ ਦਾ ਕਿੰਨਾ ਹੁੰਦਾ ਹੈ? ਲਿਫਟਿੰਗ ਵੀ तकरीबन 55-60% ਲਿਫਟਿੰਗ ਹੋ ਚੁੱਕੀ ਜੀ। ਨਾਲ ਦੀ ਨਾਲ ਰੋਜ਼ ਡੇਲੀ ਲਿਫਟਿੰਗ ਅੱਜ ਹੋ ਰਹੀ ਹੈ ਜਿੱਦਾਂ ਖਰੀਦ ਹੋਉਂਦੀ ਹੈ ਉਹਦੇ ਅਸਰ ਲਿਫਟ ਵੀ ਠੀਕ। ਕੁੱਲ ਮਿਲਾ ਕੇ ਜਿਹੜੇ ਸਰਕਾਰ ਵੱਲੋਂ ਪ੍ਰਬੰਧ ਨਾਲ ਸਾਰੇ ਚੀਜ਼ ਰੇਟ ਕਿਸ ਤਰ੍ਹਾਂ ਦਾ ਜੀ? ਇਹ ਰੇਟ ਵੀ ਠੀਕ ਹੈ ਜੀ 150 ਰੁਪਏ ਪਰ ਟੋਕ ਜਿਹੜਾ ਹੈਗਾ ਸਰਕਾਰ ਨੇ ਵਧਾਇਆ ਹੈ 2275 ਰੁਪਏ ਜਿਹੜਾ ਸਰਕਾਰ ਦੀ ਖਰੀਦ ਹੈ ਜੇਡੀ ਪ੍ਰਾਈਵੇਟ ਖਰੀਦਦਾ ਉਹ 5-10 ਰੁਪਏ ਵਧਾ ਕੇ ਅਸੀਂ 85 ਰੁਪਏ ਦੇ ਲਗਭਗ ਹੁੰਦੇ। ਬਾਕੀ ਕਿਹਜਨ ਹੁੰਨੇ ਆ ਆਪਣਾ ਕੋਈ ਏਜੰਸੀ ਹੈ ਜਿਹੜੀ ਇਹਨੂੰ ਕਣਕ ਨੂੰ ਫੀਡ ਕਰੇ। ਪੂਰੇ ਪੀਰ ਜਨ ਵੱਡੀ ਦੇ ਵਿੱਚ 5 ਗ੍ਰੇਡ ਹੈ ਜੀ ਪੰਜਾਬ ਸਰਕਾਰ ਦੀ ਖਰੀਦ ਦਾ ਕੋਈ ਦੌਸੀਆ ਇਹਦਾ ਹੀ 5 ਗ੍ਰੇਡ ਦੀ ਖਰੀਦ ਕੋਈ ਫਲੋਰ ਮਿਲ ਵੀ ਕੋਈ ਖਰੀਦ ਲਈ ਹਾਂ ਜੀ ਜੀਪੀ ਸੁਪਰ ਐਂਟਰਪ੍ਰਾਈਜ਼ ਅੱਤੇ ਵਾਲੀ ਖਰੀਦ ਕਰ ਰਹੀ ਹੈ ਉਹਨਾਂ ਨੇ ਤਕਰੀਬਨ 15-2000 ਕੋਟ ਤੋਂ ਸ਼ੁਰੂ ਕਰਿਆ ਕਿ ਗਾਹਾਂ ਵਾਸਤੇ ਹੋ ਸਕਦਾ ਹੋਰ ਵੱਧ ਖਰੀਦ ਲੈਣ ਅੱਜ ਸਾਡੇ ਨਾਲ ਕਿਸਾਨ ਮੌਜੂਦ ਨੇ ਮੰਡੀ ਦੇ ਵਿੱਚ ਆਓ ਉਹਨਾਂ ਨੂੰ ਪੁੱਛਦੇ ਆਂ ਵੀ ਉਹਨਾਂ ਦੀ ਕੀ ਸਮੱਸਿਆਵਾਂ ਆ ਰਹੀਆਂ ਚਿੱਤਿਆਂ ਅਹ ਫਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਮੈਨੇ ਇਸ ਸਾਲ ਫਸਲ ਨੂੰ ਲੈ ਕੇ ਇਹਨੂੰ ਸਮੱਸਿਆਵਾਂ ਬਹੁਤ ਨੇ ਜੀ ਹੁਣ ਹਫਤਾ ਹਫਤਾ 10-10 ਦਿਨ ਹੋ ਗਏ ਸਾਡੇ ਬੈਠੇ ਨੋਰੀ ਸਾਰੇ ਕਿਸਾਨ ਪੀਰ ਭਰਾ ਸਾਰੇ ਹੈਰਾਨ ਹੋ ਰਹੇ ਨੇ ਦੇਖੋ ਇਹ ਡਾਡਾ ਮੱਛਰ ਆ ਜੀ ਅਹ ਧੁੱਪ ਤੂੜ ਆ ਜੀ ਕਿ ਆੜਤੀਆਂ ਵੱਲ ਕੋਈ ਕਮੀ ਨਹੀਂ ਹੈ ਜੀ ਸਰਕਾਰ ਬੰਦ ਕਮੀ ਸਰਕਾਰ ਕਰਨੀ ਤੇ ਕੀ ਕਮੀ ਹੈ ਸਰਕਾਰ ਨਾ ਤਾਂ ਕੋਈ ਬਾਰ ਦਾ ਨਾਮ ਵਗੈਰਾ ਨਾ ਕੋਈ ਪਾਣੀ ਦਾ ਪ੍ਰਬੰਧ ਨਾ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਬੰਧ ਨਹੀਂ ਹੈਗਾ ਨਾ ਬੈਠਣ ਦਾ ਪ੍ਰਬੰਧ ਵੀ ਹੈ ਨਹੀਂ 15 ਅਕਾ ਥੱਲੇ ਬੈਠਦੇ ਆ ਮੈਡਮ ਤੁਸੀਂ ਦੇਖ ਲਓ ਜੀ 15 ਅਕਾ ਥੱਲੇ ਇਹਨੇ ਦਿਨ ਹੀ ਤੁਸੀਂ ਬੈਠ ਕੇ ਦਿਖਾ ਦੋ ਸਾਡਾ ਸਰਕਾਰਾਂ ਦੇ ਨਾਲ ਕੀ ਰੋਸਾ ਹੈ ਕਿੰਨੀ ਤੁਹਾਨੂੰ ਸਮੱਸਿਆ ਆ ਰਹੀ ਹੈ ਨੇ ਹੁਣ ਕਿਹੜੀ ਸਮੱਸਿਆ ਆ ਰਹੀ ਹੈ ਮੀਟਿੰਗ ਦੀ ਆ ਰਹੀ ਹੈ ਜਾਂ ਕੋਈ ਕਾਸਟ ਆ ਰਹੀ ਹੈ ਕਿਸੇ ਕਿਸੇ ਸਬੰਧ ਸਾਨੂੰ ਜੀ ਮੈਡਮ ਲਿਫਟਿੰਗ ਬੜਾ ਬਾਜ਼ਰ ਨੂੰ ਨਿਮਿਤ ਬਾਜ਼ਰ ਨਾ ਆਇਆ ਫਿਰ ਨਵੀਂ ਵਾਲਾ ਆਇਆ ਜੀ ਜੀਰੀ ਚ ਤਾਂ ਹੁੰਦੀ ਆ ਨਵੀਂ ਕਣਕ ਚ ਵੀ ਉੱਕੜੇ ਚੱਲੀ ਗਈ ਅਸੀਂ ਟਰਾਲੀਆਂ ਘਰਾਂ ਤਾਰੀਆਂ ਹੋਈਆਂ ਹੁਣ ਮੰਡੀ ਪਤਾ ਨਹੀਂ ਕਦ ਬੰਦ ਕਰ ਦੇਣੇ ਕਹਿੰਦੇ ਸਰੰਦ ਲਿਆਓ ਸਰਕਾਰ ਦਾ ਕਹਿੰਦੇ ਕੋਈ ਪਤਾ ਨਹੀਂ ਕਦ ਬੰਦ ਕਰ ਦੇਣੀ ਉਧਰ ਅਸੀਂ ਕੂੜੀ ਬਣਾਉਣੀ ਆ ਹੋਰ ਕੰਮ ਕਰਨੇ ਆ ਅਸੀਂ ਸਰਕਾਰ ਤੋਂ ਕੀ ਮੰਗ ਕਰਦੇ ਆ ਇਹ ਲਿਫਟਿੰਗ ਹੋਣੀ ਚਾਹੀਦੀ ਜੀ ਜਦਾ ਵਾਏ ਨਹੀਂ ਉਰੇ ਹਫਤਾ ਹਫਤਾ ਹੋਗਾ ਸਾਨੂੰ ਘਰਾਂ ਟਰਾਲੀਆਂ ਖੜੀਆਂ ਨੂੰ ਲਿਫਟਿੰਗ ਹੋ ਨਹੀਂ ਰਹੀ ਤੇ ਲਿਫਟਿੰਗ ਹੋਊਗੀ ਤਾਂ ਹੀ ਆਰਦਿਆਂ ਦਾ ਕੋਈ ਕਸੂਰ ਨਹੀਂ ਆਇਆ। ਅੱਜ ਜਗ੍ਹਾ ਹੀ ਨਹੀਂ ਜਾਦਾ। ਲਿਫਟਿੰਗ ਆਪਣੇ ਕਨਕਸਟਰ ਨੂੰ ਕਿੱਥੇ ਦੇਖੀ? ਕਿੰਨਾ ਕਮਾਲ ਮੰਡੀ ਚ ਆ ਚੁੱਕਿਆ, ਕਿੰਨਾ ਕੁ ਬਾਕੀ ਹੈ? ਹਾਂ, ਮਾਲ ਤਾਂ ਜੀ ਤਕਰੀਬਨ ਬਢਾਈ ਦਾ ਕੰਮ ਤਾਂ ਪੂਰਾ ਹੋ ਗਿਆ ਜੀ। ਕੋਈ ਕੋਈ ਢੇਰੀ ਆਉਂਦੀ ਐ। 95 ਤੋਂ 98% ਮਾਲ ਦੀ ਰਾਈਵਲ ਹੋ ਚੁੱਕੀ। ਇੱਕ ਦੋ ਪਰਸੈਂ ਮਾਲ ਰਹਿੰਦੇ ਆ ਉਹ ਵੀ ਜ਼ਿੰਮੇਦਾਰਾਂ ਨੇ ਕੋਈ ਟਰਾਲੀ ਟੁਲੀ ਰੋਕੀ ਹੁੰਦੀ ਐ ਢੁਰੀ ਬਣਾਉਣ ਕਰਕੇ। ਉਹ ਇੱਕ ਦੋ ਦਿਨ ਚ ਪਹੁੰਚ ਜੂਗੀ। ਰਾਈਵਲ ਤਾਂ ਹੋ ਗਈ ਜੀ, ਕਟਾਈ ਸਾਰੀ ਹੋ ਗਈ। ਕਨਕਸ ਬਾਕੀ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਵਧੀਆ ਜੀ ਸਾਰਾ ਬਹੁਤ ਸੋਹਣਾ ਇਸ ਵਾਰ ਪ੍ਰਬੰਧ ਰਿਹਾ ਜੀ ਪੇਮੈਂਟਸ ਦੀ ਹੁੰਦੀ ਹੈ ਦਿੱਕਤ ਅੱਗੇ ਉਹ ਵੀ ਕੋਈ ਦਿੱਕਤ ਨਹੀਂ ਆਈ ਹੈਗੀ ਪੇਮੈਂਟਸ ਸਾਰੀਆਂ ਹੋ ਗਈਆਂ ਤੇ ਕੁਝ ਲਿਫਟਿੰਗ ਦੀ ਪ੍ਰੋਬਲਮ ਆਈ ਸੀ ਜਿਹੜੀ ਡੀਸੀ ਮੈਡਮ ਕੋਲਸੀ ਆਪਣੀ ਦਰਖਾਸਤ ਦਿੱਤੀ ਸੀ ਤੇ ਉਹ ਵੀ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਦਾ ਹੱਲ ਕੀਤਾ ਐਫਸੀ ਨੂੰ ਡਾਇਰੈਕਟ ਡਿਲੀਵਰੀ ਦਿੱਤੀ ਹੈ ਹੁਣ ਦੋ ਸਪੈਸ਼ਲ ਅਨਲੋਡ ਹੋਈਆਂ ਜਿਹਦੇ ਨਾਲ ਉਹ ਸਮੱਸਿਆ ਵੀ ਆਈ ਹੈ ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਚਨਥਲ ਜ਼ਿਲ੍ਹਾ ਫਤੇਗੜ ਸਾਹਿਬ ਦੀ ਚਨਾਥਲ ਮੰਡੀ ਦੇ ਵਿੱਚ ਜਿਹਨੂੰ ਸਾਡੇ ਨਾਲ ਪ੍ਰਧਾਨ ਅਵਤਾਰ ਸਿੰਘ ਜੀ ਨੇ ਆਉਂਣਾ ਦੇਣਾ ਗੱਲਬਾਤ ਕਰਦੇ ਆ ਇਸ ਤਰ੍ਹਾਂ ਦਾ ਸੀਜ਼ਨ ਇਸ ਸਾਲ ਕਿਸ ਤਰ੍ਹਾਂ ਦਾ ਰਿਹਾ ਤੇ ਕਿਹੜੀ-ਕਿਹੜੀ ਏਜੰਸੀ ਨੇ ਖਰੀਦ ਕੀਤੀ ਹੈ ਸਵਾਗਤ ਹੈ ਜੀ ਤੁਹਾਡਾ ਅਸੀਂ ਕਾਜੀ ਮੈਂ ਅਵਤਾਰ ਸਿੰਘ ਪ੍ਰਧਾਨਾਰਤੀ ਜੀ ਚਨਾਥਲ ਮੰਡੀ ਜੋ ਪੰਜਾਬ ਸਰਕਾਰ ਦੇ ਸਰਦੇਸ ਨਾਲ ਇਸ ਮਤਸੰਦਨ ਕੋਈ ਵੀ ਦਿੱਕਤ ਨਹੀਂ ਆਈ ਬਹੁਤ ਬੜੀਆਂ ਮਰਮਾਨੇ ਚਲੇ ਨੇ ਪਰਚੇਜ਼ ਪ੍ਰੋਗਰਾਮ ਚੱਲੀ ਆ ਸਾਡੀ ਮੰਡੀ ਵਿੱਚ ਵੇਅਰ ਹਾਊਸ ਦੀ ਜਾਂਸੀ ਦੀ ਖਰੀਦ ਸੀਗੀ ਜੋ ਕਿ ਆਫਸਰ ਸਹਿਬਾਨ ਨੇ ਇੰਸਪੈਕਟਰ ਸਾਹਿਬਾਨ ਨੇ ਮੈਨੇਜਰ ਸਾਹਿਬਾਨ ਨੇ ਬਹੁਤ ਵਧੀਆ ਢੰਗ ਨਾਲ ਮੰਡੀ ਨੂੰ ਚਲਾਇਆ ਹੈ ਤੇ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਈ ਤੇ ਡਿਵਿਟੀ ਵੀ ਬਹੁਤ ਵਧੀਆ ਹੋ ਰਹੀ ਹੈ ਦਾਲ ਦੇ ਨਾਲ 2000 ਇਹ ਦਿੱਕਤ ਵੀ ਹੈ ਜਿੱਥੇ ਅਸੀਂ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਜੀ ਦੀ ਸੀ ਰਾਇ ਜੀ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਕਹਿਣ ਤੇ ਜਦੋਂ ਵੀ ਕੋਈ ਮੜੀ-ਮੁਠੀ ਮੁਸ਼ਕਲ ਆਈ ਉਹਨਾਂ ਨੇ ਤੁਰੰਤ ਸਾਡਾ ਉਹਦੀ ਮੁਸ਼ਕਲ ਦਾ ਹੱਲ ਕਰਵਾਇਆ ਤੇ ਸਾਨੂੰ ਜਦੋਂ ਵੀ ਜਾਨਿਆ ਸਾਡਾ ਸਾਥ ਦਿੱਤਾ ਅਸੀਂ ਉਹਨਾਂ ਦਾ ਮੰਡੀ ਵੱਲੋਂ ਤੇ ਇਲਾਕੇ ਵੱਲੋਂ ਸਾਰਿਆਂ ਵੱਲੋਂ ਕਿਸਾਨਾਂ ਵੱਲੋਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡਾ ਹਰਕਤਾਂ ਵਿੱਚ ਸਾਥ